ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਤੇ ਗੱਲ ਕਰਨੀ ਬਣਦੀ ਹੈ, ਕਿਉਂਕਿ ਜਗਰਾਉਂ ਦੇ ਨੇੜੇ ਮਾਨੂਕੇ ਪਿੰਡ ਆ, ਉਹਦੇ 'ਚ ਇੱਕ ਕਤਲ ਕੱਲ੍ਹ ਹੋਰ ਹੋ ਗਿਆ, ਉਹ ਵੀ ਕਬੱਡੀ ਖਿਡਾਰੀ ਦਾ। ਤੇ ਉਹਦੇ ਜਦੋਂ ਪਹਿਲਾਂ ਮੈਂ ਜਦੋਂ ਇਹ ਦੇਖ ਰਿਹਾ ਸੀ, ਮੇਰੇ ਇੱਕਦਮ ਆਇਆ ਵੀ ਇਹ ਕੀ ਹੋ ਕੀ ਰਿਹਾ ਸਾਡੇ। ਤੁਸੀਂ ਦੇਖੋ, 2 ਜਨਵਰੀ ਨੂੰ ਉਹ NRI, ਸ਼ਾਇਦ ਉਹਦਾ ਕਮਲ ਸੀ, ਉਹ ਕਪੂਰਥਲਾ ਦੇ ਵਿੱਚ ਘਰੇ ਉਹਦੇ ਬੜੇ ਤੇ ਗੋਲੀਆਂ ਮਾਰ ਕੇ, ਉਹ ਸੈਲੂਨ ਚਲਾਉਂਦੀ ਸੀ, ਬਾਹਰੋਂ ਆਈ ਸੀ। ਤੇ 2 ਜਨਵਰੀ ਨੂੰ ਇਹ ਹੋਇਆ। 3 ਨੂੰ ਉਹ ਮੋਗਾ ਦੇ ਵਿੱਚ ਹੋਇਆ, ਉਹ ਪੰਚ ਸੀ ਤੇ ਉੱਥੇ ਆ ਕੇ ਉਹਦੇ ਗੋਲੀ ਮਾਰੀ। ਫਿਰ 4 ਜਨਵਰੀ ਨੂੰ ਇਹ ਤਾਂ ਸਾਰੀ ਦੁਨੀਆ ਨੇ ਦੇਖਿਆ, ਉਹ ਜਿਹੜਾ ਸਰਪੰਚ ਜਰਮਲ ਸਿੰਘ ਮੈਰੀਗੋਲਡ ਰਿਜ਼ੋਰਟ ਅੰਮ੍ਰਿਤਸਰ ਦੇ ਵਿੱਚ ਕਿਵੇਂ ਨੇੜਿਓਂ ਆ ਕੇ ਸਿਰ 'ਚ ਗੋਲੀ ਮਾਰੀ, ਕਿਹੜਾ ਪ੍ਰੋਫੈਸ਼ਨਲ ਢੰਗ ਸੀ ਉਹ ਦੇਖਿਆ ਸਭ ਨੇ। ਤੇ ਫਿਰ ਇਸ ਤਰ੍ਹਾਂ ਹੀ ਕੱਲ੍ਹ ਦਾ ਆ ਗਿਆ ਜਿਹਦਾ ਮੈਂ ਜ਼ਿਕਰ ਕਰਨ ਲੱਗਿਆ। ਇਹ ਕੱਲ੍ਹ ਹੋਇਆ ਜਗਰਾਉਂ ਦੇ ਨੇੜੇ ਪਿੰਡ ਮਾਨੂਕੇ ਹੈ ਤੇ ਉੱਥੇ ਦੀ MLA ਹੈ ਸਰਬਜੀਤ ਕੌਰ ਮਾਨੂਕੇ, ਤੇ ਸਰਬਜੀਤ ਮਾਨੂਕੇ ਦੇ ਕਹਿੰਦੇ ਭਤੀਜਾ ਹੈ ਜਿਹਦਾ ਕਤਲ ਹੋਇਆ। ਮੈਂ ਕੱਲ੍ਹ ਦੇਖਿਆ ਹਸਪਤਾਲ 'ਚ ਮਾਨੂਕੇ ਚੁੱਪ ਕਰਾ ਰਹੀ ਸੀ ਗਗਨ ਦੀ ਮਾਂ ਨੂੰ, ਜਿਹਦੀ ਮੌਤ ਹੋਈ ਆ, ਉਹਦਾ ਨਾਮ ਹੈ ਗਗਨਦੀਪ, ਉਹਨੂੰ ਗਗਨਾ ਕਹਿ ਦਿੰਦੇ ਨੇ। 35 ਸਾਲ ਦਾ ਸੀ ਤੇ ਗੋਲੀਆਂ ਮਾਰ ਕੇ ਚੰਗੀ 5-7 ਫਾਇਰ ਕੀਤੇ ਨੇ। ਔਰ ਕਮਾਲ ਇਹ ਹੈ ਕਿ ਪਹਿਲਾਂ ਉਹਨੂੰ ਉਹਦੀ ਲੜਾਈ ਹੋਈ ਸਵੇਰੇ, ਉਦੋਂ ਬਾਅਦ ਉਹਦੇ ITI ਦੇ ਨੇੜੇ ਜਾ ਕੇ ਉਹਦੇ ਗੋਲੀਆਂ ਦੁਪਹਿਰੇ, ਪਹਿਲਾਂ ਸਵੇਰੇ ਹੋਈ ਲੜਾਈ, ਫਿਰ ਬੁਲਾ ਲਏ ਬੰਦੇ, ITI ਕੋਲ ਗੋਲੀ ਮਾਰਤੀ। ਕਮਾਲ ਇਹ ਹੈ, ਉਦੋਂ ਬਾਅਦ ਮਾਰ ਕੇ ਉਹਨਾਂ ਦੇ ਘਰ ਦੇ ਮੂਹਰੇ ਆ ਕੇ ਲਲਕਾਰੇ ਮਾਰੇ ਵੀ ਇਹ ਤੁਹਾਡਾ ਮੁੰਡਾ ਮਾਰਤਾ, ਚੱਕ ਲਓ ਜਾ ਕੇ। ਤੇ ਜਦੋਂ ਇਹਨੂੰ ਜਾ ਕੇ ਹਸਪਤਾਲ ਲੈ ਕੇ ਗਏ ਤੇ ਉੱਥੇ ਫਿਰ ਇਹ ਜਿਹੜਾ ਹੈ ਮ੍ਰਿਤਕ ਕਰਾਰ ਦਿੱਤਾ, ਜਿਹੜਾ ਅਕਸਰ ਹੁੰਦਾ ਹੈ। ਤੇ ਹੁਣ SSP ਅੰਕੁਰ ਗੁਪਤਾ ਉਹ ਕਹਿੰਦੇ ਨੇ ਜੀ ਪਿੰਡ ਦੇ ਬੰਦੇ ਹੀ ਨੇ ਤੇ MLA ਦਾ ਕਿਉਂਕਿ ਭਤੀਜਾ ਲੱਗਦਾ ਤੇ ਉੱਥੇ ਪੁਲਿਸ ਵੀ ਕਾਫੀ ਸਤਰਕ ਹੈ। ਤੋ ਬਾਅਦ 'ਚ ਤਾਂ ਜਿੰਨਾ ਮਰਜ਼ੀ ਸਤਰਕ ਹੋ ਜਾਏ, ਇਹ ਤਾਂ ਪੁਲਿਸ ਤਾਂ ਉੱਧਰ ਵੀ ਸਤਰਕ ਹੈ ਕਿ ਜਿਹਦੇ ਮਾਰਿਆ, ਜਿਹਦਾ ਮੈਂ ਜ਼ਿਕਰ ਕਰਕੇ ਸਰਪੰਚ ਨੂੰ ਮਾਰਿਆ ਸੀ। ਸੋ ਹਰ ਰੋਜ਼ ਕਤਲ, ਔਰ ਇਹ ਖਾਸ ਤੌਰ ਤੇ ਅੰਬੀਆ ਤੋਂ ਬਾਅਦ ਰਾਣਾ ਬਲਾਚੌਰੀਆ, ਹੁਣ ਇਹ ਕਾਰਨ ਕੋਈ ਵੀ ਹੋਵੇ ਕਤਲ ਤਾਂ ਹੋ ਰਹੇ ਨੇ। ਤਾਂ ਇਹੀ ਲਾਅ ਐਂਡ ਆਰਡਰ ਹੁਣ ਕੀ ਹੁੰਦਾ ਕਿ ਪਿੰਡ 'ਚ ਬੰਦਾ ਇਹ ਪਤਾ ਹੀ ਨਹੀਂ ਵੀ ਕੱਲ੍ਹ ਨੂੰ ਅਸੀਂ ਕਿਹਦੇ ਗੋਲੀ ਚੱਲ ਜਾਏ। ਇਸੇ ਕਰਕੇ ਵਿਰੋਧੀ ਧਿਰ ਜਿਹੜੀ ਹੈ ਉਹਨੂੰ ਮੌਕਾ ਮਿਲਿਆ। ਮੈਂ ਦੇਖ ਰਿਹਾ ਸੀ ਹਰਸਿਮਰਤ ਕੌਰ ਬਾਦਲ, ਤੇ ਉਹ ਤਾਂ ਕਹਿੰਦੇ ਜੀ ਇਹਦਾ ਮਾਨ ਸਾਹਿਬ ਦੇ ਹੱਥ ਹੀ ਜੇ ਗ੍ਰਹਿ ਮੰਤਰੀਆਂ ਨੂੰ ਪਤਾ ਹੀ ਕੁਛ ਨਹੀਂ। ਤੇ ਉੱਧਰੋਂ ਮਾਨ ਸਾਹਿਬ ਨੇ ਡੀਜੀਪੀ ਨੂੰ ਕਿਹਾ ਕਿ ਸਖਤੀ ਵਰਤੋ। ਉਹਨੂੰ ਡੀਜੀਪੀ ਵਿਚਾਰਾ ਕੀ ਸਖਤੀ ਵਰਤੇ, ਉਹ ਤਾਂ ਜਦੋਂ ਸੁਪਰੀਮੋ ਹੀ ਕਹਿ ਗਿਆ ਸੀ ਕਿ ਗੈਂਗਸਟਰ ਜਿਹੜੇ ਨੇ ਇੱਕ ਹਫ਼ਤੇ 'ਚ ਛੱਡ ਜਾਣ, ਹੁਣ ਸੁਪਰੀਮੋ ਦੀ ਨਹੀਂ ਗੱਲ ਮੰਨੀ, ਡੀਪੀ ਦੀ ਕਿੱਥੋਂ ਮੰਨ ਲੈਣਗੇ? ਇੱਥੇ ਤਾਂ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਹੈ, ਤੇ ਜਿਹਦੇ ਨਾਲ ਪੰਜਾਬ ਹੈ ਉਹਦੀ ਨੀ ਗੱਲ ਮੰਨੀ ਇਹਨਾਂ ਨੇ। ਤਾਂ ਤੁਸੀਂ ਦੇਖ ਲਓ ਹਰ ਰੋਜ਼ ਹੈ, ਉਹ ਸਰਪੰਚ ਤੁਹਾਡੇ ਸੀ ਤੇ ਆਮ ਆਦਮੀ ਪਾਰਟੀ ਦੇ ਸੀ ਜਿਹਦੇ ਐਡੇ ਨੇੜੇ ਗੋਲੀ ਮਾਰੀ ਹੈ, ਲੇਕਿਨ ਨਹੀਂ ਮੰਨਿਆ ਗਿਆ। ਤੋ ਇਹ ਸਾਰੇ ਹਾਲਾਤ ਦੇ ਵਿੱਚ ਇਹ ਹੋ ਰਿਹਾ। ਬਾਕੀ ਹੁਣ ਜੇ ਤੁਸੀਂ ਕਹੋ ਕਿਹਨੇ ਕੀ ਕਿਹਾ, ਕਈ ਮਿੰਟ ਲੱਗ ਜਾਣ, ਕਿਹਾ ਤਾਂ ਉਹੀ ਕੁਛ ਹੈ ਕਿ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹ ਠੀਕ ਨਹੀਂ ਹੈ। ਜਾਂ ਰਾਜਾ ਵੜਿੰਗ ਕਹਿੰਦਾ ਜੀ ਅਪਰਾਧੀਆਂ ਨੂੰ ਡਰ ਨਹੀਂ ਤੇ ਕਾਨੂੰਨ ਫੇਲ ਹੋਇਆ ਪਿਆ ਹੈ। ਕੱਲ੍ਹ ਅਮਨ ਅਰੋੜਾ ਸਾਹਿਬ ਸਰਪੰਚ ਦੇ ਘਰ ਗਏ ਸੀ ਜਰਮਲ ਸਿੰਘ ਦੇ, ਉੱਥੇ ਉਹਨਾਂ ਨੇ ਜਿਹੜੀ ਗੱਲ ਕਹੀ, ਕਹਿੰਦੇ ਜੀ ਇਹ ਤਾਂ ਪਿਛਲੀਆਂ ਸਰਕਾਰਾਂ ਇੱਕ ਦਿਨ 'ਚ ਨਸ਼ਾ ਨਹੀਂ ਆਉਂਦਾ, ਇੱਕ ਦਿਨ 'ਚ ਗੈਂਗਸਟਰ ਨਹੀਂ ਬਣਦੇ, ਇਹ ਜਿਹੜਾ ਕੁਛ ਹੋ ਰਿਹਾ ਇਹ ਤਾਂ ਪਿਛਲੀਆਂ ਸਰਕਾਰਾਂ ਹੀ ਕਰ ਗਈਆਂ, ਸਾਡਾ ਇਹ 'ਚ ਦੱਸੋ ਕਹਿੰਦੇ ਕੀ ਕਸੂਰ ਹੈ। ਹੁਣ ਇਹ ਤਾਂ ਲੋਕਾਂ ਨੇ ਦੇਖਣਾ ਹੈ, ਪਰ ਇਹ ਜਿਹੜਾ ਜਗਰਾਉਂ ਦਾ ਮਾਨੂਕੇ ਦਾ ਕਤਲ ਹੈ ਜਾਂ ਅੰਮ੍ਰਿਤਸਰ ਦਾ ਜਰਮਲ ਸਿੰਘ ਦਾ ਕਤਲ ਹੈ ਜਾਂ ਜਿਹੜਾ ਕੱਲ੍ਹ ਵੀ ਗੋਲੀਆਂ ਚੱਲੀਆਂ ਨੇ ਜੰਡਿਆਲਾ ਗੁਰੂ ਦੇ ਵਿੱਚ, ਇਹ ਹੈ ਨਾ ਇਹ ਵੱਡੇ ਸਵਾਲ ਜਿਹੜਾ ਹੁਣ ਕੱਲ੍ਹ ਇਹ ਵੀ ਹੈ ਜੰਡਿਆਲਾ ਗੁਰੂ ਦੇ ਵਿੱਚ ਸੋਨੂ ਜੁਐਲਰਸ ਦੇ ਕੱਲ੍ਹ ਗੋਲੀਆਂ ਚੱਲੀਆਂ ਨੇ ਤੇ ਹਰ ਰੋਜ਼ ਹੀ ਹੁੰਦੀ ਹੈ ਮਤਲਬ। ਤਾਂ ਇਹ ਸਾਰੀਆਂ ਗੱਲਾਂ ਫਿਰ ਆਹ ਜਿਹੜੀ ਖਬਰ ਮੈਂ ਲੈ ਰਿਹਾ ਅਮਨ ਕਾਨੂੰਨ ਦੇ ਸਵਾਲ ਖੜੇ ਕਰਦੀ ਹੈ। ਤੇ ਹੁਣ ਫਿਰ ਕੀ ਕਹਿੰਦੇ ਜੀ ਗੋਲੀ ਮਾਰਤੀ। ਹੁਣ ਕੱਲ੍ਹ ਤਰਨ ਤਾਰਨ AGTF ਦੇ ਟੀਮ ਕਹਿੰਦੇ ਜੀ ਮੁਕਾਬਲਾ ਹੋ ਗਿਆ ਤੇ ਪੁਲਿਸ ਦੇ ਪੱਖ ਦੱਸਦਾ ਮੈਂ, ਦੋ ਗੈਂਗਸਟਰ ਜ਼ਖਮੀ ਹੋ ਗਏ ਤੇ ਗੋਡੇ 'ਚ ਗੋਲੀ ਲੱਗੀ ਜੀ ਕਹਿੰਦੇ ਗੈਂਗਸਟਰ ਦੇ। ਤੇ ਗੈਂਗਸਟਰ ਕੌਣ ਹੈ? ਸੁਖਪ੍ਰੀਤ ਤੇ ਲਵਪ੍ਰੀਤ। ਤੇ ਹਰ ਰੋਜ਼ ਹੀ ਇਹੋ ਜਿਹਾ ਕੁਛ ਹੁੰਦਾ ਹੈ, ਫਿਰੌਤੀਆਂ ਵੀ ਮੰਗੀ ਜਾਂਦੇ ਨੇ, ਗੋਲੀਆਂ ਵੀ ਲੱਗਦੀਆਂ ਨੇ। ਐਡੇ ਕਿੰਨੇ ਕੁ ਗੈਂਗਸਟਰ ਆ ਗਏ ਪੰਜਾਬ ਦੇ ਵਿੱਚ, ਸਮਝ ਨਹੀਂ ਆਉਂਦੀ। ਲੇਕਿਨ ਇਹ ਗੱਲ ਬਿਲਕੁਲ ਹੀ ਸਭ ਤੋਂ ਬਾਹਰ ਹੈ ਕਿ ਇਹ ਜਿਹੜਾ ਹੈ ਅਮਨ ਕਾਨੂੰਨ ਦੀ ਸਥਿਤੀ ਕਿਉਂ ਨਹੀਂ ਠੀਕ ਹੋ ਰਹੀ। ਦੇਖੋ ਪਿਆਰੇ ਦਰਸ਼ਕੋ, ਹਰ ਰੋਜ਼ ਅਸੀਂ ਖਬਰ ਲੈਂਦੇ ਹਾਂ ਕਿ ਪ੍ਰੈਸ ਨੂੰ ਇੱਕ ਆਜ਼ਾਦੀ ਮਿਲਣੀ ਚਾਹੀਦੀ ਹੈ। ਜੇ ਮੀਡੀਆ ਸਹੀ ਤਰੀਕੇ ਨਾਲ ਰਿਪੋਰਟਿੰਗ ਕਰੂ, ਵੈਸੇ ਤਾਂ ਮੀਡੀਆ ਨੂੰ ਵੀ ਚਾਹੀਦਾ, ਪਰ ਕਰੀਏ ਕੀ, ਮੀਡੀਆ ਤਾਂ ਬਹੁਤ ਥਾਵਾਂ ਤੇ ਵਿਕਾਊ ਹੈ। ਚੈਨਲ ਦੇਖੋਗੇ ਤੁਸੀਂ ਤਾਂ ਉੱਥੇ ਵੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਚੱਲ ਰਿਹਾ, ਐਂਗਲ ਜਰਨਲਿਜ਼ਮ ਹੋ ਰਿਹਾ ਉੱਥੇ ਵੀ। ਇੱਕੋ ਹੀ ਬੰਦਾ ਬਾਰ-ਬਾਰ, ਇੱਕ ਜਾਂ ਦੋ ਬੰਦੇ, ਉਹੀ ਹੈ ਖਬਰਾਂ, ਉਹੀ ਹੈ ਡਿਬੇਟ ਦੇ ਵਿੱਚ, ਈਵਨ ਐਂਕਰ ਵੀ ਉਹਦੇ ਸਾਥ ਦਿੰਦੇ ਨੇ ਜਿਹਨੂੰ ਨਿਰਪੱਖ ਰਹਿਣਾ ਚਾਹੀਦਾ, ਜਿਹੜੀ ਉਸ ਕਿਸਮ ਦਾ ਟੀਰਾ ਮੀਡੀਆ ਉੱਥੇ ਹੈ, ਇਸੇ ਤਰ੍ਹਾਂ ਦਾ ਹੁਣ ਇੱਥੇ ਹੈ। ਜਿਹੜੀ ਇਹ ਤਾਂ ਪੈਸਾ ਦਿਖਾਓ, ਬਸ ਜਿਵੇਂ ਨਾਚ ਕਰਾਈ ਚੱਲੋ। ਮੀਡੀਆ ਵੀ ਐਸਾ ਹੈ ਨਹੀਂ ਕਿ ਮੀਡੀਆ ਨੂੰ ਅਸੀਂ ਨਹੀਂ ਕਹਿ ਸਕਦੇ, ਤੇ ਬੜਾ ਔਖਾ ਹੁੰਦਾ ਹੈ। ਇਰਾਦਾ ਬੇਖੁਦੀ ਨੇ ਝੁਕਣੇ ਨਾ ਦਿਆ, ਵਰਨਾ ਲਿਖਣੇ ਕੇ ਲਈ ਸੋਨੇ ਕੇ ਕਲਮ ਆਤੇ। ਤੇ ਹੁਣ ਸੋਨੇ ਦੇ ਕਲਮ ਲੈ ਕੇ ਬੰਦਾ ਉਹ ਫਿਰ ਆਵਾਜ਼ ਦਰਬਾਰੀ ਨਿਕਲੂ ਨਾ ਜੋ ਇਹੋ ਜਿਹਾ ਕੰਮ ਕਰੂਗਾ। ਤੋ ਖੈਰ, ਕੁਝ ਬੰਦਿਆਂ ਨੇ ਇੰਨਾ ਕੀ ਕਿਹਾ ਸੀ ਕਿ ਜੀ ਸਾਨੂੰ ਇਹ ਦੱਸੋ, ਇਹ ਜਿਹੜਾ ਜਦੋਂ ਮਾਨ ਸਾਹਿਬ ਇੱਥੇ ਨਹੀਂ ਹੁੰਦੇ ਤੇ ਉਦੋਂ ਹੈਲੀਕਾਪਟਰ ਕੌਣ ਚਲਾਉਂਦਾ ਹੈ, ਕੌਣ ਵਰਤੋਂ ਕਰਦਾ ਹੈ? ਸਵਾਲ ਇੰਨੇ ਕੀ ਸੀ, ਨਾਂ ਨਹੀਂ ਲਿਆ ਸੀ ਕਿਸੇ ਦਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਜਿਹੜੀ ਕੱਲ ਪਟੀਸ਼ਨ ਪਾਈ ਹੈ ਤੇ ਮਾਨਿਕ ਗੋਇਲ RTI ਕਾਰਕੁਨ ਹੈ, ਰਾਈਟ ਟੂ ਇਨਫੋਰਮੇਸ਼ਨ ਜਿਹੜਾ ਮੰਗਦਾ, ਕਦੋਂ ਸਾਨੂੰ ਇਨਫੋਰਮੇਸ਼ਨ ਵੀ ਨਹੀਂ ਦਿੰਦੀ ਸਰਕਾਰ। ਅਸੀਂ ਮੰਗੀ ਸੀ ਵੀ ਕੌਣ ਚਲਾਉਂਦਾ ਹੈ, ਅਸੀਂ ਤਾਂ ਇੰਨੀ ਪਾਈ, ਬਾਕੀਆਂ ਨੇ ਉਹਨੂੰ ਇੰਟਰਨੈਟ ਤੇ ਪਾਤਾ ਜਾਂ ਵਾਇਰਲ ਕਰਤਾ ਤੇ 10 ਬੰਦਿਆਂ ਤੇ ਸਾਈਬਰ ਕ੍ਰਾਈਮ 'ਚ ਕੇਸ ਹੋ ਗਿਆ। ਤੇ ਕੱਲ ਜਿਹਦੇ ਬਾਰੇ 17 ਸੈਕਟਰ 'ਚ ਇਕੱਠ ਹੋਇਆ ਸੀ, ਹੁਣ ਉਹ ਹਾਈ ਕੋਰਟ 'ਚ ਚਲੇ ਗਏ। ਉਹਨਾਂ ਨੂੰ ਆਸ ਆ ਵੀ ਹਾਈ ਕੋਰਟ 'ਚ ਸ਼ਾਇਦ ਕੁਛ ਪਟੀਸ਼ਨ ਪਾਤੀ ਉਹਨਾਂ ਨੇ, ਮਾਨਿਕ ਗੋਇਲ ਤੇ ਅਦਰਸ ਨੇ, ਤੇ ਉਹਦੇ 'ਚ ਉਹਨਾਂ ਨੇ ਇਹੀ ਕਿਹਾ ਕਿ ਜੀ ਅਸੀਂ ਤਾਂ ਸਵਾਲ ਹੀ ਕੀਤਾ ਸੀ, ਅਸੀਂ ਕਿਸੇ ਦਾ ਨਾਂ ਨਹੀਂ ਲਿਆ ਵੀ ਉਹ ਚਲਾਉਂਦਾ ਫਿਰਦਾ ਹੈ। ਤੇ ਇਸ ਕਰਕੇ ਤੇ ਕਹਿੰਦੇ ਜੀ ਨਾ ਸਾਨੂੰ ਇਹ ਇਨਫੋਰਮੇਸ਼ਨ ਦਿੰਦੇ ਨੇ, ਹੁਣ ਸਾਡੇ ਤੇ ਕੇਸ ਹੈ, ਇਹ ਗਲਤ ਹੈ ਕੇਸ, ਇਹਨੂੰ ਰੱਦ ਕੀਤਾ ਜਾਵੇ। ਹੁਣ ਹਾਈ ਕੋਰਟ ਕੀ ਫੈਸਲਾ ਕਰਦੀ ਹੈ ਇਹ ਤਾਂ ਹੁਣ ਬਾਅਦ ਚ ਪਤਾ ਲੱਗੂ, ਲੇਕਿਨ ਇਸ਼ੂ ਹੁਣ ਕਾਨੂੰਨ ਦੇ ਚਲਾ ਗਿਆ। ਪਿਆਰੇ ਦਰਸ਼ਕੋ, ਜਿਹੜਾ ਪੰਜਾਬੀ ਟਰੱਕ ਡਰਾਈਵਰ ਅਮਰੀਕਾ ਦੇ ਵਿੱਚ ਪਹਿਲੇ ਬੜੇ ਨਿਸ਼ਾਨੇ ਤੇ ਸੀ, ਉੱਥੇ ਇੱਕ ਹੋਰ ਗੜਬੜ ਹੋ ਗਈ।